ਅੱਜ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਅਤੇ ਨਗਰ ਸੁਧਾਰ ਟਰਸਟ ਗੁਰਦਾਸਪੁਰ ਦੇ ਚੇਅਰਮੈਨ ਸ਼੍ਰੀ ਰਜੀਵ ਸ਼ਰਮਾ ਵੱਲੋਂ ਸਕੀਮ ਨੰਬਰ 7 ਦੀਆਂ 75 ਪ੍ਰਾਪਰਟੀਆਂ ਦੇ ਅਲਾਟਮੈਂਟ ਪੱਤਰ ਅਲਾਟੀਆਂ ਨੂੰ ਵੰਡੇ ਗਏ। ਨਗਰ ਸੁਧਾਰ ਟਰਸਟ ਗੁਰਦਾਸਪੁਰ ਨੂੰ ਇਸ ਜਾਇਦਾਦ ਦੀ ਵਿਕਰੀ ਤੋਂ 80 ਕਰੋੜ ਰੁਪਏ ਦਾ ਫਾਇਦਾ ਹੋਇਆ ਹੈ। ਅਲਾਟੀਆਂ ਨੂੰ ਮੁਬਾਰਕਬਾਦ ਦਿੰਦੇ ਹੋਏ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਅਲਾਟੀ ਨਿਯਮਾਂ ਅਨੁਸਾਰ ਆਪਣੀ ਪ੍ਰਾਪਰਟੀ ਉੱਪਰ ਉਸਾਰੀ ਕਰ ਸਕਦੇ ਹਨ। ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਜਦੋਂ ਦੀ ਸੂਬੇ ਵਿੱਚ ਆਮ ਆਦਮੀ ਪਾਰਟੀ ਆਈ ਹੈ, ਲਗਾਤਾਰ ਭ੍ਰਿਸ਼ਟਾਚਾਰ ਨੂੰ ਲਗਾਮ ਲਗਾਈ ਗਈ ਹੈ ਔਰ ਹਰ ਕੰਮ ਪਾਰਦਰਸ਼ੀ ਢੰਗ ਨਾਲ ਕੀਤਾ ਜਾ ਰਿਹਾ ਹੈ। ਉੱਥੇ ਹੀ ਗੱਲਬਾਤ ਦੌਰਾਨ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਰਜੀਵ ਸ਼ਰਮਾ ਨੇ ਕਿਹਾ ਕਿ ਉਹ ਪੂਰੀ ਇਮਾਨਦਾਰੀ ਦੇ ਨਾਲ ਅਧਿਕਾਰੀਆਂ ਨੂੰ ਲੈ ਕੇ ਕੰਮ ਕਰ ਰਹੇ ਹਨ ਔਰ ਟਰਸਟ ਦੀ ਆਮਦਨ ਵਿੱਚ ਲਗਾਤਾਰ ਵਾਧਾ ਹੋਇਆ ਹੈ। ਉਹਨਾਂ ਨੇ ਕਿਹਾ ਕਿ ਜੋ ਟਰਸਟ ਦੀ ਆਮਦਨ ਵਿੱਚ ਵਾਧਾ ਹੋਇਆ ਹੈ, ਉਸ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਗੁਰਦਾਸਪੁਰ ਸ਼ਹਿਰ ਦਾ ਵੱਡੇ ਪੱਧਰ ਤੇ ਵਿਕਾਸ ਉਹਨਾਂ ਵੱਲੋਂ ਕਰਵਾਇਆ ਜਾਏਗਾ।
ਦੱਸ ਦਿਓ ਅੱਜ ਇੰਪਰੂਵਮੈਂਟ ਟਰਸਟ ਵਿੱਚ।
ਅੱਜ ਬਹੁਤ ਸ਼ਹਿਰ ਵਾਸਤੇ, ਇਲਾਕੇ ਵਾਸਤੇ ਖੁਸ਼ੀ ਦਾ ਮੁਕਾਮ ਹੈ ਕਿ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਵੱਲੋਂ ਜਿਹੜੀ ਸਕੀਮ ਨੰਬਰ 7 ਦੇ ਵਿੱਚ ਉਸਾਰੀਆਂ ਕੀਤੀਆਂ ਗਈਆਂ ਸੀ, ਭਾਵੇਂ ਉਹ ਦੁਕਾਨਾਂ ਨੇ, ਭਾਵੇਂ ਉਹ ਫਲੈਟ ਆ, ਭਾਵੇਂ ਉਹ ਪਲਾਟਸ ਨੇ, ਉਹ ਤਕਰੀਬਨ 75 ਪ੍ਰਾਪਰਟੀਜ਼ ਦੇ ਲੋਟ ਕੱਢੇ ਗਏ ਸਨ ਔਰ ਉਹਦੇ ਵਿੱਚ ਅੱਜ ਜਿਹੜੇ ਅਲਾਟਮੈਂਟ ਪੱਤਰ ਨੇ, ਉਹ ਵੱਖ-ਵੱਖ ਜਿਨ੍ਹਾਂ ਨੂੰ ਅਲਾਟ ਹੋਏ ਨੇ, ਉਹਨਾਂ ਨੂੰ ਅੱਜ ਮਿਲੇ ਨੇ। ਇੱਕ ਤੇ ਸਭ ਤੋਂ ਪਹਿਲਾਂ ਜਿਹੜੇ ਅਲਾਟੀਜ਼ ਨੇ, ਉਹਨਾਂ ਨੂੰ ਮੁਬਾਰਕ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਜਿਹੜੀ ਪ੍ਰਾਪਰਟੀ ਉਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਲਈ ਆ, ਉਹ ਵਧੇ ਫੁੱਲੇ, ਸੁੱਖ ਹੰਢਾਣੀ ਹੋਵੇ ਔਰ ਉਹਨਾਂ ਨੂੰ ਜ਼ਿੰਦਗੀ ਦੀ ਹਰ ਅਸ਼ੀਰਵਾਦ ਤੇ ਪਰਮਾਤਮਾ ਦਾ ਉਹਨਾਂ ਨੂੰ ਹਾਸਲ ਹੋਵੇ। ਅੱਜ ਮੈਨੂੰ ਇਹ ਵੀ ਦੱਸਦਿਆਂ ਖੁਸ਼ੀ ਆ ਕਿ ਪਹਿਲੀ ਵਾਰ ਜਿਸ ਵਕਤ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਔਰ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਹੋਂਦ ਦੇ ਵਿੱਚ ਦੁਬਾਰਾ ਆਈ ਔਰ ਸਾਡੇ ਰਜੀਵ ਸ਼ਰਮਾ ਜੀ ਉਹਦੇ ਚੇਅਰਮੈਨ ਨੇ, ਉਹਦੇ ਵਿੱਚ ਅੱਜ 80 ਕਰੋੜ ਰੁਪਈਆ ਉੱਥੋਂ ਆਮਦਨ ਜਿਹੜੀ ਆ ਇੰਪਰੂਵਮੈਂਟ ਟਰਸਟ ਨੂੰ ਹੋਈ ਆ ਇਹਨਾਂ ਪ੍ਰਾਪਰਟੀਜ਼ ਦੇ ਵਿੱਚੋਂ। ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜਾ ਰੈਵਨਿਊ ਸੀਗਾ, ਉਹ ਬਹੁਤ ਘੱਟ ਹੁੰਦਾ ਸੀਗਾ। ਉਹਦਾ ਕਾਰਨ ਇਹ ਆ ਵੀ ਅੱਜ ਦੀ ਇੰਪਰੂਵਮੈਂਟ ਟਰਸਟ ਨੇ ਜਿਹੜੀ ਪ੍ਰਾਪਰਟੀ ਦੀ ਅਲਾਟਮੈਂਟ ਆ, ਉਹ ਪਾਰਦਰਸ਼ਤਾ ਨਾਲ, ਔਨ ਮੈਰਿਟ ਔਰ ਹਰ ਬੰਦੇ ਨੂੰ ਖਰੀਦਣ ਦਾ ਹੱਕ ਦੇ ਕੇ ਇਹ ਅਲਾਟਮੈਂਟਾਂ ਕੀਤੀਆਂ ਨੇ। ਪਿਛਲੇ ਟਰਮ ਦੇ ਵਿੱਚ ਜਿਸ ਵਕਤ ਕਾਂਗਰਸ ਦੀ ਸਰਕਾਰ ਸੀ ਔਰ ਉਸ ਵਕਤ ਦੇ ਜਿਹੜੇ ਚੇਅਰਮੈਨ ਸਨ, ਉਹਨਾਂ ਨੇ ਕਦੇ ਵੀ ਪਾਰਦਰਸ਼ਤਾ ਦੇ ਨਾਲ ਇਹੋ ਜਿਹੀ ਜਿਹੜੀ ਅਲਾਟਮੈਂਟਸ ਨਹੀਂ ਹੋਈਆਂ। ਉਸ ਵਕਤ ਹੁੰਦਾ ਕੀ ਸੀਗਾ ਕਿ ਜਿਸ ਵਕਤ ਆਪਣੇ ਹਿਤੈਸ਼ੀਆਂ ਨੂੰ, ਆਪਣੇ ਬੰਦਿਆਂ ਨੂੰ ਕਿਹਾ ਜਾਂਦਾ ਸੀਗਾ ਵੀ ਤੁਸੀਂ ਆਨਲਾਈਨ ਅਪਲਾਈ ਕਰੋ, ਆਮ ਬੰਦਾ ਅਪਲਾਈ ਨਹੀਂ ਸੀ ਕਰ ਸਕਦਾ। ਨਤੀਜੇ ਦੇ ਤੌਰ ਦੇ ਉੱਪਰ ਤੁਸੀਂ ਅੱਜ ਵੀ ਰਿਕਾਰਡ ਕਢਾ ਕੇ ਦੇਖ ਲਓ ਕਿ ਉਸ ਵਕਤ ਜਿਹੜੀ ਪ੍ਰਾਪਰਟੀ ਦਾ ਰਿਜ਼ਰਵ ਪ੍ਰਾਈਸ ਮੰਨ ਲਓ 40 ਲੱਖ ਰੁਪਈਏ ਆ ਔਰ ਉਹਦੀ ਜਿਹੜੀ ਅਲਾਟਮੈਂਟ ਆ, ਉਹ 40 ਲੱਖ, 10,000, 20,000, 50,000 ਤੇ ਖਤਮ ਹੋ ਜਾਂਦੀ ਸੀਗੀ, ਜਦ ਕਿ ਉਹਦੀ ਮਾਰਕੀਟ ਦੇ ਵਿੱਚ ਕੀਮਤ 90 ਲੱਖ ਤੋਂ ਕਰੋੜ ਰੁਪਈਆ ਹੁੰਦੀ ਸੀਗੀ ਔਰ ਜਿਹੜੇ ਉਹਨਾਂ ਦੇ ਹਿਤੈਸ਼ੀ ਸਨ, ਉਹਨਾਂ ਨੂੰ ਉਹ ਹੀ ਦਿੱਤੀ ਜਾਂਦੀ ਸੀ ਔਰ ਦੁਬਾਰਾ ਬੋਲੀ ਕੀਤੀ ਜਾਂਦੀ ਸੀ ਔਰ ਉਹ ਜਿਹੜਾ ਪੈਸਾ ਪ੍ਰੋਫਿਟ ਇੰਪਰੂਵਮੈਂਟ ਟਰਸਟ ਨੂੰ ਆਉਣਾ ਚਾਹੀਦਾ ਸੀ, ਲੋਕਾਂ ਨੂੰ ਆਉਣਾ ਚਾਹੀਦਾ ਸੀ, ਉਹ ਸਿਆਸੀ ਬੰਦਿਆਂ ਦੀਆਂ ਜੇਬਾਂ ਦੇ ਵਿੱਚ ਜਾਂਦਾ ਸੀ। ਅੱਜ ਮੈਂ ਮੁਬਾਰਕ ਦਿੰਦਾ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਨੂੰ ਔਰ ਖਾਸ ਕਰਕੇ ਚੇਅਰਮੈਨ ਸਾਹਿਬ ਨੂੰ ਵੀ ਜਿਨ੍ਹਾਂ ਨੇ ਇਹ ਪਾਰਦਰਸ਼ਤਾ ਲਿਆ ਕੇ ਜਿੰਨਾ ਸਾਰਾ ਪ੍ਰੋਫਿਟ ਆ, ਉਹ ਇੰਪਰੂਵਮੈਂਟ ਟਰਸਟ ਨੂੰ ਦਿੱਤਾ ਔਰ ਇਹ ਪੈਸਾ ਜਿਹੜਾ ਉਹ ਦੁਬਾਰਾ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਜਿਹੜੀਆਂ ਇੰਪਰੂਵਮੈਂਟ ਟਰਸਟ ਦੀਆਂ ਵੱਖਰੀਆਂ ਸਕੀਮਾਂ ਨੇ, ਜਿਹੜੀਆਂ ਚੱਲ ਰਹੀਆਂ ਨੇ, ਉਹਦੇ ਡਿਵੈਲਪਮੈਂਟ ਵਾਸਤੇ ਜਾਂ ਨਵੀਂ ਜਿਹੜੀਆਂ ਕੋਈ ਹੋਰ ਸਕੀਮਾਂ ਲੈਣੀਆਂ ਨੇ, ਉਹਦੇ ਵਿੱਚ ਖਰਚਿਆ ਜਾਊਗਾ। ਉਹਦੇ ਨਾਲ ਗੁਰਦਾਸਪੁਰ ਦੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਲੋਕਾਂ ਦਾ ਜੀਵਨ ਸਤਰ ਉੱਪਰ ਹੋਏਗਾ, ਲੋਕਾਂ ਨੂੰ ਕਾਰੋਬਾਰ ਮਿਲੇਗਾ, ਲੋਕਾਂ ਨੂੰ ਚੰਗੇ ਘਰ ਮਿਲਣਗੇ, ਲੋਕਾਂ ਨੂੰ ਚੰਗੀ ਐਨਵਾਇਰਮੈਂਟ ਮਿਲੂਗੀ ਔਰ ਲੋਕਾਂ ਨੂੰ ਇੱਕ ਚੰਗੀ ਪੋਸ਼ ਕਾਲੋਨੀ ਜਿਹੜੀ ਆ, ਉਹਦੇ ਵਿੱਚ ਰਹਿਣ ਦਾ ਮੌਕਾ ਮਿਲੂਗਾ। ਸੋ ਇਸ ਕਰਕੇ ਮੈਂ ਸਮਝਦਾ ਵੀ ਜਦੋਂ ਕਿਤੇ ਇਹੋ ਜਿਹੀ ਲੋੜ ਹੋਵੇ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਹੀ ਇਹ ਆ ਕਿ ਹਰ ਚੀਜ਼ ਦੇ ਵਿੱਚ ਪਾਰਦਰਸ਼ਤਾ ਆਵੇ, ਇਮਾਨਦਾਰੀ ਆਵੇ ਔਰ ਜਿਹਦਾ ਹੱਕ ਆ, ਉਹ ਹੱਕ ਜਿਹੜਾ ਉਹਨੂੰ ਮਿਲਣਾ ਚਾਹੀਦਾ। ਅੱਜ ਜਿਸ ਨੇ ਵੀ ਅਪਲਾਈ ਕੀਤਾ, ਜਿਹਦੀ ਰੇਟ ਠੀਕ ਸੀਗਾ, ਅੱਜ ਉਹਨੂੰ ਉਹ ਪ੍ਰਾਪਰਟੀ ਮਿਲੀ ਆ। ਉਹਦੇ ਵਿੱਚ ਕਿਸੇ ਕਿਸਮ ਦਾ ਕੋਈ ਦਖਲ ਅੰਦਾਜ਼ੀ ਜਿਹੜੀ ਆ ਨਹੀਂ ਹੋਈ। ਇੱਕ ਵਾਰੀ ਫੇਰ ਜਿੱਥੇ ਮੈਂ ਟਰਸਟ ਦੇ ਸਾਰੇ EMPLOYEES ਨੂੰ ਧੰਨਵਾਦ ਕਰਦਾ, ਉੱਥੇ ਜਿਨ੍ਹਾਂ ਨੇ ਅੱਜ ਖਰੀਦਦਾਰ ਨੇ, ਅਲੋਟੀਜ਼ ਨੇ, ਉਹਨਾਂ ਨੂੰ ਫੇਰ ਇੱਕ ਵਾਰੀ ਮੁਬਾਰਕ ਦਿੰਦਾ।
ਅਲਾਟਮੈਂਟ ਤੋਂ ਬਾਅਦ ਕੀ ਉਹ ਬਿਲਡਿੰਗ ਬਣਾ ਸਕਣਗੇ ਹੁਣ?
ਬਿਲਕੁਲ, ਮੈਂ ਉਹਨਾਂ ਨੂੰ ਅਪੀਲ ਵੀ ਕਰੂੰਗਾ ਕਿ ਜਿਹੜੀ ਅਲਾਟਮੈਂਟ ਉਹਨਾਂ ਨੂੰ ਮਿਲੀ ਆ, ਉਹਨੂੰ ਬਾਈ ਲਾਜ਼ ਨੂੰ ਸਾਹਮਣੇ ਰੱਖਦੇ ਹੋਏ ਉਸਾਰੀ ਜਲਦੀ ਤੋਂ ਜਲਦੀ ਸ਼ੁਰੂ ਕਰਨ, ਤਾਂ ਕਿ ਉਹ ਚੀਜ਼ਾਂ ਪਈਆਂ ਨਾ ਰਹਿਣ, ਉਸਾਰੀ ਜਲਦੀ ਤੋਂ ਕਰਨ ਔਰ ਉਹਦੇ ਨਾਲ ਫੇਰ ਜਿਹੜੀ ਕਾਲੋਨੀ ਆ, ਉਹਦੀ ਦਿੱਖ ਵੀ ਵਧੀਆ ਹੁੰਦੀ ਆ, ਲੋਕਾਂ ਨੂੰ ਉਹਦਾ ਫਾਇਦਾ ਵੀ ਹੋਊ।
ਪਰ ਇੰਪਰੂਵਮੈਂਟ ਟਰਸਟ ਦਾ ਲਾ ਕਹਿੰਦਾ ਕਿ 75% ਜਿਹੜੀ ਉਹ ਅਮਾਉਂਟ ਪਹਿਲੇ ਦਿੱਤੀ, ਫਿਰ ਉਹ ਸਾਰੀ।
ਉਹਦਾ ਰੀਜ਼ਨ ਹੈ, ਉਹ ਚੇਅਰਮੈਨ ਸਾਹਿਬ ਵੀ ਦੱਸਣਗੇ। ਆਪਾਂ ਕਰਨਾ ਤੇ ਬਾਈ ਲਾਜ਼ ਦੇ ਨਾਲ ਹੀ ਹੈ, ਪਰ ਉਸਾਰੀ ਜਿਹੜੀ ਆ, ਮੇਰੀ ਅਪੀਲ ਹੋਊਗੀ ਵੀ ਜਲਦੀ ਤੋਂ ਜਲਦੀ ਸ਼ੁਰੂ।
ਜੀ ਚੇਅਰਮੈਨ ਸਾਹਿਬ, ਅੱਜ ਜਿਹੜੀ ਅਲਾਟਮੈਂਟ ਕੀਤੀ ਹੈ, ਕੀ ਕਹੋਗੇ, ਕੀ ਅਪੀਲ ਕੀ ਹੈ ਇਹਨਾਂ ਨੂੰ, ਖਰੀਦਦਾਰਾਂ ਨੂੰ?
ਦੇਖੋ ਜੀ, ਇਹ ਜਨਵਰੀ 2024 ਦੇ ਵਿੱਚ ਇਹ ਜਿਹੜੀ ਆਕਸ਼ਨ ਜਿਹੜੀ ਆ ਇੰਪਰੂਵਮੈਂਟ ਟਰਸਟ ਗੁਰਦਾਸਪੁਰ ਵੱਲੋਂ ਕਰਵਾਈ ਗਈ ਸੀ, ਜਿਹਦੇ ਵਿੱਚ ਤਕਰੀਬਨ 79 ਅਲੋਟੀਆਂ ਨੇ ਆਪਣਾ ਇਹਦੇ ਵਿੱਚ ਲਿਆ ਸੀ, ਆਪਣਾ ਭਾਗ ਲਿਆ ਸੀ। ਇਹਦੇ ਵਿੱਚੋਂ ਚਾਰ ਕੈਂਸਲ ਕਰਤੀਆਂ ਨੇ ਤੇ 75 ਸਕਸੈਸਫੁਲ ਹੋਈਆਂ ਨੇ। ਠੀਕ ਹੈ ਜੀ, ਤਕਰੀਬਨ ਤਕਰੀਬਨ 80 ਕਰੋੜ ਰੁਪਏ ਦਾ ਅਸੀਂ ਰੈਵਨਿਊ ਉੱਥੋਂ ਇਕੱਠਾ ਕੀਤਾ ਹੈ ਤੇ ਅੱਜ ਅਸੀਂ ਇਹਦਾ ਆਪਣਾ ਅਲੋਟਮੈਂਟ ਲੈਟਰ ਸ਼੍ਰੀ ਰਮਨ ਬਹਿਲ ਜੀ ਦੇ ਰਹਿਨੁਮਾਈ ਹੇਠ ਅਸੀਂ ਅੱਜ ਵੰਡੇ ਨੇ ਵੱਖ-ਵੱਖ ਆਪਣਾ ਡਿਪਾਰਟਮੈਂਟ ਦੇ ਕਈਆਂ ਨੇ। ਮਤਲਬ ਕਿ ਪਹਿਲਾਂ ਇਹ ਕੀ ਸੀ ਕਿ ਇਹ ਖੁਸ਼ੀ ਹੁੰਦੀ ਆ ਕਿ ਜਦੋਂ ਹਰ ਇੱਕ ਕੈਟਾਗਰੀ ਦਾ ਅਸੀਂ ਬੰਦਾ ਦੇਖਦੇ ਹਾਂ ਕਿ ਸਾਹਮਣੇ ਸਾਡੇ ਖੜ੍ਹਾ ਆ, ਉਹਨੇ ਸਾਡੇ ਕੋਲ ਪਲਾਟ ਲਏ। ਨਹੀਂ ਤਾਂ ਪਹਿਲਾਂ ਹੁੰਦਾ ਸੀ ਕਿ ਪੋਲੀਟੀਕਲੀ ਕਰਕੇ ਇੱਕ ਸਾਈਡ ਹੀ ਕਰ ਦਿੱਤਾ ਜਾਂਦਾ ਸੀ। ਤੇ ਮੈਂ ਸਾਰਿਆਂ ਨੂੰ ਮੁਬਾਰਕਾਂ ਦੇਵਾਂਗਾ, ਜਲਦੀ ਜਲਦੀ ਇਹ ਜਿਹੜੀ ਉਸਾਰੀਆਂ ਸਟਾਰਟ ਕਰਨ ਇੰਪਰੂਵਮੈਂਟ ਟਰਸਟ ਵੱਲੋਂ ਉਹਨਾਂ ਦੇ ਜਿਹੜੇ ਆਪਣਾ ਜਿੱਥੇ ਜਗ੍ਹਾ ਖਰੀਦੀਆਂ ਗਈਆਂ ਨੇ, ਉਹਨਾਂ ਦੇ ਬਾਹਰ ਪਾਰਕਿੰਗ ਬਣਾ ਬਣਾ ਦਿੱਤੀਆਂ ਗਈਆਂ ਨੇ। ਮੀਨਸ ਕਿ ਉਹਨਾਂ ਨੇ ਉਸਾਰੀ ਕਰਨ ਤੋਂ ਪਹਿਲਾਂ ਹੀ ਅਸੀਂ ਉਹਨਾਂ ਵਾਸਤੇ ਸਾਰੀ ਤਿਆਰੀ ਕਰ ਦਿੱਤੀ ਆ, ਤੁਸੀਂ ਉਸਾਰੀ ਕਰੋ, ਆਪਣਾ ਬਿਜ਼ਨਸ ਸਟਾਰਟ ਕਰੋ। ਤੇ ਮੈਂ ਸਾਰਿਆਂ ਨੂੰ ਮੁਬਾਰਕਾਂ ਦਿੰਦਾ ਆ, ਬਹਿਲ ਸਾਹਿਬ ਨੂੰ ਮੁਬਾਰਕਾਂ ਦਿੰਦਾ ਆ ਜੀ ਕਿ ਜਿਨ੍ਹਾਂ ਦੇ ਸ਼ਹਿਰ ਦੇ ਵਿੱਚ ਇਹਨਾਂ ਦੀ ਰਹਿਨੁਮਾਈ ਹੇਠ ਇਹ ਕੰਮ ਹੋ ਰਿਹਾ ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਅਸੀਂ ਆਕਸ਼ਨਾਂ ਕਰਾਵਾਂਗੇ ਤੇ ਵੱਧ ਤੋਂ ਵੱਧ ਇਹਦੇ ਵਿੱਚ ਹਿੱਸਾ ਸਾਰੇ ਲੈਣ। ਧੰਨਵਾਦ।